ਦੋਸਤੋ, ਕੱਲ੍ਹ ਦੀ ਜਿਹੜੀ ਕਿਸਾਨਾਂ ਦੀ ਮੀਟਿੰਗ ਸੀ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ, ਉਹਦੇ ਵਿੱਚ ਸਾਡੇ ਪੰਜਾਬ ਦੇ ਸੀਐਮ ਸਾਹਿਬ ਨਾਲ ਬੈਠੇ ਸੀਗੇ। ਤੇ ਦੇਖੋ ਕਿੰਨੀ ਵੱਡੀ ਗੱਲ ਹੈ ਕਿ ਸਾਡੇ ਪੰਜਾਬ ਦੇ ਸੀਐਮ ਸਾਹਿਬ ਨੇ ਪੂਰਾ ਮਸਲਾ ਹੱਲ ਕਰਾਉਣ ਦੀ ਕੋਸ਼ਿਸ਼ ਜਿਹੜੀ ਜਾਰੀ ਕੀਤੀ ਹੋਈ ਹੈ। ਮੈਂ ਸਲੂਟ ਮਾਰਦਾ ਪੰਜਾਬ ਦੇ ਸੀਐਮ ਸਾਹਿਬ ਨੂੰ। ਔਰ ਦੋਸਤੋ, ਇੱਕ ਚੀਜ਼ ਮੈਂ ਕਿਸਾਨਾਂ ਨੂੰ ਪੁੱਛਣਾ ਚਾਹੁੰਦਾ ਵਾਂ, ਜੇ ਤੁਹਾਡੀ ਬੈਠ ਕੇ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਹੋ ਰਹੀ ਹੈ, ਚਰਚਾ ਹੋ ਰਹੀ ਹੈ, ਹਰ ਚੀਜ਼ ਤੇ ਵਿਚਾਰ ਵਟਾਂਦਰਾ ਹੋ ਰਿਹਾ ਹੈ, ਤੁਹਾਡੀ ਸਹਿਮਤੀ ਹੋ ਰਹੀ ਹੈ, ਬਹੁਤ ਵਧੀਆ ਗੱਲ ਹੈ। ਮੈਂ ਕਿਸਾਨ ਭਰਾਵਾਂ ਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ ਵਾਂ, ਹੱਥ ਜੋੜ ਕੇ ਬੇਨਤੀ ਕਰਦਾ, ਪਲੀਜ਼ ਰੋਡ ਤੇ ਖਾਲੀ ਕਰ ਦਿਓ, ਸੜਕਾਂ ਤੇ ਖਾਲੀ ਕਰ ਦਿਓ। ਜਿਹੜਾ ਸ਼ੰਭੂ ਬੈਰੀਅਰ ਤੇ ਆਪਾਂ ਜਾਮ ਲਗਾਇਆ ਹੋਇਆ ਵੈ, ਇਹਦੇ ਨਾਲ ਅਸੀਂ ਵਪਾਰੀ ਵਰਗ ਪਰੇਸ਼ਾਨ ਹੋ ਰਿਹਾ, ਸਾਡਾ ਵਪਾਰ ਸਾਡਾ ਖਤਮ ਹੋ ਰਿਹਾ ਹੈ। ਅੱਜ 8-9 ਦਿਨ ਹੋ ਗਏ ਨੇ, ਨਾ ਕੋਈ ਮਾਲ ਦੀ ਆਵਾਜਾਈ ਹੋ ਰਹੀ ਹੈ, ਵਪਾਰੀ ਵਰਗ ਡਰ ਰਿਹਾ ਵੈ। ਤੁਹਾਡੀ ਮੀਟਿੰਗ, ਤੁਹਾਡੀ ਚਰਚਾ ਹੋ ਰਹੀ ਹੈ, ਬਹੁਤ ਵਧੀਆ ਗੱਲ ਹੈ ਕਿ ਮੈਂ ਇਹ ਚਾਹੁੰਦਾ ਕਿ ਤੁਹਾਡਾ ਸਮਾਧਾਨ ਨਿਕਲੇ, ਤੁਹਾਡਾ ਹੱਲ ਹੋਵੇ, ਪਰ ਤੁਸੀਂ ਸਾਡੇ ਵਪਾਰੀਆਂ ਬਾਰੇ ਵੀ ਸੋਚੋ, ਸਾਡੇ ਵਪਾਰ, ਪੰਜਾਬ ਦੇ ਵਪਾਰ ਬਾਰੇ ਵੀ ਸੋਚੋ। ਤੁਹਾਨੂੰ ਤੇ ਹਰ ਚੀਜ਼ ਲੱਗਦਾ ਫ੍ਰੀ ਮਿਲ ਜਾਣੀ ਹੈ, ਬਿਜਲੀ ਤੁਹਾਨੂੰ ਫ੍ਰੀ ਹੈ, ਹਰ ਚੀਜ਼ ਤੁਹਾਨੂੰ ਫ੍ਰੀ ਹੈ, ਸਰਕਾਰ ਤੁਹਾਡੀ ਹਰ ਚੀਜ਼ ਦਾ ਕਹਿਣਾ ਵੀ ਮੰਨ ਰਹੀ ਹੈ। ਚਲੋ, ਮੈਨੂੰ ਇਸ ਚੀਜ਼ ਤੇ ਕੋਈ ਇਤਰਾਜ਼ ਨਹੀਂ ਹੈ, ਤੁਹਾਡਾ ਮਸਲਾ ਹੱਲ ਹੋਣਾ ਚਾਹੀਦਾ ਹੈ, ਕਿਉਂਕਿ ਤੁਹਾਨੂੰ ਹਰ ਫੈਸਿਲਿਟੀ ਮਿਲਣੀ ਚਾਹੀਦੀ ਹੈ। ਮੈਂ ਇਹ ਚੀਜ਼ ਕਹਿਣਾ ਕਿ ਵਪਾਰੀਆਂ ਦਾ ਵੀ ਸੋਚਿਆ ਜਾਵੇ। ਵਪਾਰੀ ਵਰਗ ਹਰ ਚੀਜ਼ ਦਾ ਟੈਕਸ ਭਰ ਰਿਹਾ ਵੈ, ਬਿਜਲੀ ਦਾ ਬਿੱਲ ਦੇ ਰਿਹਾ ਵੈ, ਟੈਕਸ ਭਰ ਰਿਹਾ ਆਪਣੇ ਕੰਮ ਕਾਰ ਦੇ। ਅੱਜ ਵਪਾਰੀ ਫਿਰ ਪਰੇਸ਼ਾਨ ਹੈ। ਵਪਾਰੀ ਕਿਹਨੂੰ ਕਵੇ, ਵਪਾਰੀ ਕਿਹਨੂੰ ਨਾ ਕਵੇ, ਆਪਣਾ ਵਪਾਰੀ ਸ਼ਾਂਤ ਚੁੱਪ ਕਰਕੇ ਦੇਖ ਰਿਹਾ ਹੈ। ਹਰ ਚੀਜ਼ ਸਮਝੋ ਕਿ ਤੁਹਾਡੇ ਬੈਂਕਾਂ ਦੇ ਕਰਜ਼ੇ, ਹਰ ਚੀਜ਼ ਤੁਸੀਂ ਮਾਫੀ ਕਰਾ ਰਹੇ ਹੋ, ਵਪਾਰੀਆਂ ਦਾ ਕੀ ਮਾਫ ਹੋਣਾ ਹੈ? ਕੁਛ ਵੀ ਨਹੀਂ। ਵਪਾਰੀਆਂ ਨੇ ਹਰ ਚੀਜ਼ ਦੀ ਕਿਸ਼ਤਾਂ ਵੀ ਭਰਨੀਆਂ ਵੈ। ਤੁਹਾਡੀ ਜਿਹੜੀ ਕੱਲ੍ਹ ਰਾਤ ਮੀਟਿੰਗ ਹੋਈ ਹੈ, ਕੋਈ ਸਿੱਟਾ ਉਹਦਾ ਚਲੋ ਨਿਕਲਿਆ ਜਾਂ ਨਹੀਂ ਨਿਕਲਿਆ, ਮੀਟਿੰਗ ਤੁਹਾਡੀ ਚਰਚਾ ਅੱਗੇ ਵੀ ਚੱਲਣੀ ਹੈ। ਤੁਸੀਂ ਹੁਣ ਟਾਈਮ ਪਾਤਾ 21 ਤਰੀਕ ਦਾ 11 ਵਜੇ ਦਾ, ਮੈਨੂੰ ਇਹ 'ਚ ਕੋਈ ਇਤਰਾਜ਼ ਨਹੀਂ ਹੈ, ਪਰ ਮੈਂ ਇੱਕ ਜਨਤਾ ਦੇ ਬਾਰੇ ਚੀਜ਼ ਸੋਚ ਕੇ, ਮੈਂ ਵੀ ਇੱਕ ਵਪਾਰੀ ਹਾਂ, ਜਨਤਾ ਵੀ ਇੱਕ ਕਿੰਨਾ ਪਰੇਸ਼ਾਨ ਹੈ, ਜਨਤਾ ਦੇ ਬਾਰ-ਬਾਰ ਜਿਹੜੇ ਦੁਨੀਆ ਦੇ ਮੈਨੂੰ ਫੋਨ ਆ ਰਹੇ ਨੇ ਵਪਾਰੀ ਵਰਗ ਦੇ, ਪਰੇਸ਼ਾਨੀ ਸਾਰਿਆਂ ਨਾਲੋਂ ਵੱਡੀ ਇਹ ਹੋ ਰਹੀ ਹੈ ਕਿ ਸਾਡੇ ਵਪਾਰ, ਬਿਲਕੁਲ ਵਪਾਰਾਂ 'ਚ ਸਾਡੇ ਨੁਕਸਾਨ ਹੋ ਰਿਹਾ ਵੈ। ਮੈਂ ਹੱਥ ਜੋੜ ਕੇ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਸਾਡੇ ਵਪਾਰ ਦਾ ਵੀ ਸੋਚੋ, ਰਸਤੇ ਖੋਲੋ, ਪਰੇਸ਼ਾਨੀ ਨਾ ਕਰਾਓ ਸਾਰੀ ਜਨਤਾ ਨੂੰ। ਕਦੀ ਤੁਸੀਂ ਟੋਲ ਟੈਕਸ ਦੇ ਸਾਰੇ ਖੋਲ ਦਿੰਦੇ ਹੋ ਕਿ ਸਾਰੇ ਟੋਲ ਟੈਕਸ ਖੋਲ ਦਿੱਤੇ ਜਾਣ, ਕਦੀ ਤੁਸੀਂ ਕਹਿੰਦੇ ਹੋ ਰੇਲਾਂ ਰੋਕਾਂਗੇ, ਸਾਨੂੰ ਪਰੇਸ਼ਾਨੀ ਨਾ ਕਰੋ, ਸਾਡੇ ਵਪਾਰੀਆਂ ਨੂੰ ਪਰੇਸ਼ਾਨੀ ਨਾ ਕਰੋ ਕਿ ਸਾਨੂੰ ਦਿੱਕਤ ਪਰੇਸ਼ਾਨੀ ਹੋ ਰਹੀ ਹੈ। ਸਾਡੇ ਵਪਾਰ ਜਿਹੜੇ ਖਤਰੇ ਦੇ ਵਿੱਚ ਨੇ, ਵਪਾਰੀ ਨਹੀਂ ਆ ਰਿਹਾ, ਵਪਾਰੀ ਡਰ ਰਿਹਾ ਵੈ। ਮੈਂ ਸਾਰਿਆਂ ਨਾਲੋਂ ਵੱਡੀ ਆਪਣੇ ਕਿਸਾਨ ਭਰਾਵਾਂ ਨੂੰ ਇੱਕ ਚੀਜ਼ ਕਹਿਣਾ ਵਾ ਕਿ ਤੁਹਾਡਾ ਸਿੱਟਾ ਸੈਂਟਰ ਸਰਕਾਰ ਨਾਲ ਜੋ ਵੀ ਹੈ, ਤੁਹਾਡਾ ਜਿਹੜਾ ਵੀ ਤੁਸੀਂ ਆਪਣਾ ਮੀਟਿੰਗ ਦਾ ਸਿੱਟਾ ਰੱਖਿਆ ਹੋਇਆ, ਉਹ ਨਿਕਲੇਗਾ, ਮਸਲਾ ਹੱਲ ਹੋਏਗਾ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਾਡੇ ਆਉਣ ਜਾਣ ਦਾ ਰਸਤਾ ਖਾਲੀ ਕਰੋ ਤਾਂ ਕਿ ਜਨਤਾ ਨੂੰ ਪਰੇਸ਼ਾਨੀ ਨਾ ਹੋਵੇ।